ਨਹੀਂ ਕਰਨਾ, ਨਾ ਦੁੱਧ ਦਾ ਝੂਠ ਮਾਰ ਕੇ ਦਿੱਤਾ, ਨਾ ਅੱਜ ਤੱਕ ਦਵਾਂਗੇ।
ਜੀ, ਤੇ ਮੁੱਲ ਦੱਸੋ ਫੇਰ।
ਮੁੱਲ ਮੈਂ ਦੇਣਾ 20,000 ਰੁਪਏ ਕਰ ਲਈਏ।
ਤੁਸੀਂ ਹੁਣ ਮੁਕਰੋ ਨਾ, ਤੁਸੀਂ ਕਿਹਾ ਜਿੰਨੇ ਕਿਲੋ ਦੁੱਧ ਓਨੇ ਕਿਲੋ ਓਨੇ ਹਜ਼ਾਰ।
12,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਮਾਣ ਤਾਣ ਹੋਊਗਾ?
ਮਾਣ ਤਾਣ ਕਰ ਦਾਂਗੇ।
ਕਿੰਨਾ ਕਰ ਦੋਗੇ?
1000 ਰੁਪਈਆ ਹੋਰ ਕਰ ਦਾਂਗੇ।
ਦੋ ਦਾ ਕਰ ਦੋ ਪਰਾਂ।
ਚਲੋ ਕਰ ਦਾਂਗੇ।
ਦੋ 10,000 ਦੀ। ਆਹ ਵੇਖੋ ਜੀ, ਇਹਦੇ ਵਿੱਚ ਛੋਟ ਹੀ ਹੋਣੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਗਦਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਟੋਟਲ 4 ਵਹਿੜਾਂ ਸੇਲ ਕਰਨੀਆਂ ਜੀ। ਆਹ ਬਿਲਕੁਲ ਸਸਤੇ ਭਾਅ ਲਈ ਆ ਤੇ ਬਾਕੀ ਆ ਤਿੰਨ ਵਾ ਜੀ ਚੰਗੀਆਂ ਸੂਈਆਂ ਭਾਜੀ।
ਦੋ ਸੂਈਆਂ, ਇੱਕ ਗੱਬਣ।
ਦੋ ਸੂਈਆਂ ਤੇ ਇੱਕ ਗੱਭਣ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹੀ ਆ, ਕਿਸੇ ਵੀ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਾਹ ਵਧੀਆ ਵੀਰ ਜੀ।
ਠੀਕ ਹੈ ਜੀ, ਪਹਿਲੀ ਵੀਡੀਓ ਬਣਨ ਲੱਗੀ ਆ ਆਪਣੀ।
ਹਾਂਜੀ ਵੀਰ ਜੀ।
ਵਪਾਰ ਦਾ ਕੰਮ ਆ ਵੀਰ ਜੀ?
ਹਾਂਜੀ ਵੀਰ ਜੀ।
ਠੀਕ ਹੈ ਜੀ, ਐਡਰੈਸ ਬੋਲ ਦਿਓ ਜੀ ਆਪਣਾ।
ਪਿੰਡ ਆਪਣਾ ਗਦਲੀ।
ਹਾਂਜੀ।
ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਗੁਰਜੰਟ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 73472 74319।
ਠੀਕ ਹੈ ਜੀ, ਕਿੰਨੀਆਂ, ਚਾਰ?
ਚਾਰ ਆ ਜੀ।
ਠੀਕ ਹੈ, ਸੂਈਆਂ ਕਿੰਨੀਆਂ ਵਿੱਚੋਂ?
ਦੋ ਸੂਈਆਂ, ਇੱਕ ਗੱਬਣ ਤੇ ਇੱਕ ਤੋਕੜ ਹੌਲੇ ਭਾਅ ਦੀ।
ਅੱਛਾ, ਹੌਲੇ ਭਾਅ ਵਾਲੀ।
ਹਾਂਜੀ।
ਬਿਲਕੁਲ ਜਾਇਜ਼ ਮੁੱਲ।
ਬਿਲਕੁਲ ਆਫਰ।
ਠੀਕ ਹੈ, ਫ੍ਰੀ ਵਾਲਾ ਕੰਮ ਹੀ ਹੈ।
ਫ੍ਰੀ ਵਾਲੇ ਕੰਮ ਕਰ ਦੇਣਾ ਉਹਦਾ ਕੇ।
ਠੀਕ ਹੈ, ਜਿੰਨਾ ਦੁੱਧ ਓਨੇ ਦੀ।
ਓਨੇ ਪੈਸੇ।
ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ।
ਸ਼ੁਰੂਆਤ ਕਰੀਏ ਪਹਿਲਾਂ ਵੱਡੀ ਵਹਿੜ ਤੋਂ ਹੈ।
ਠੀਕ ਹੈ।
ਠੀਕ, ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਸੂਈ ਨੂੰ ਅੱਜ ਚੌਥਾ ਦਿਨ ਜੋ ਇਹਨੂੰ।
ਬੱਚਾ ਕਿਹੜਾ ਜੀ ਇਹਦਾ?
ਬੱਚਾ ਦਾ ਆ ਬੱਚਾ ਜੋ।
ਆ ਬੱਚਾ ਇਹਦਾ।
ਹਾਂਜੀ।
ਠੀਕ ਹੈ ਜੀ, ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਸੂਈ ਨੂੰ।
ਕੱਦ ਕਾਠ ਵੱਲੋਂ ਚੰਗੀ ਆ।
ਇਹਦੇ ਕੋਲ ਬੌਲਾ ਵੀ 16-17 ਕਿਲੋ ਹੋਊਗਾ, ਪਰ ਇਹ ਅਗਲੇ ਥਣ ਦੀ ਤਿੱਲੜ ਹੈ ਜਮਾਂਦਰੂ।
ਅੱਛਾ, ਅਗਲੇ ਥਣ ਦੀ ਤਿੱਲੜ ਆ।
ਹਾਂਜੀ, ਜਮਾਂਦਰੂ।
ਸੂਆ ਕਿੰਨਵਾਂ ਹੋਊਗਾ ਜੀ?
ਸੂਆ ਦੂਜਾ।
ਠੀਕ ਹੈ ਜੀ।
ਮੂੰਹ ਛੇ ਦੰਦ।
ਅੱਛਾ, ਮੂੰਹ ਤੋਂ ਛੇ ਦੰਦ।
ਹਾਂਜੀ।
ਬਾਕੀ ਜੇ ਕੋਈ ਸਾਡੇ ਕੋਲ ਗੱਲ ਰਹਿ ਜੇ ਪੁੱਛਣ ਵਾਲੀ, ਉਹ ਫੋਨ ਤੇ ਦੱਸ ਦਿਓ।
ਵੀਰ ਜੀ ਜ਼ਰੂਰ ਜੀ।
ਜੀ।
ਹਾਂਜੀ।
ਠੀਕ ਆ, ਤੇ ਇਹਦੇ ਕੋਲ ਹੁਣ 16 ਕਿਲੋ ਦੁੱਧ?
16 ਕਿਲੋ ਹਾਜ਼ਰ ਦੁੱਧ ਆ ਜੀ।
ਤਿੱਲੜ ਅਗਲੇ ਥਣ ਦੀ ਕਿ ਪਿਛਲੇ ਦੀ?
ਅਗਲੇ ਥਣ ਦੀ ਤਿੱਲੜ ਆ, ਜਮਾਂਦਰੂ ਤਿੱਲੜ ਆ।
ਠੀਕ ਹੈ, ਜਮਾਂਦਰੂ ਹੀ ਤਿੱਲੜ ਆ ਕੇ।
ਹਾਂਜੀ।
ਸੂਆ ਦੂਜਾ, ਮੂੰਹ ਤੋਂ ਛੇ ਦੰਦ।
ਮੂੰਹ ਛੇ ਦੰਦ।
ਆਹ ਵੇਖੋ ਜੀ, ਪਰਲਾ ਬਹਿਣੀ ਵਾਲਾ ਥਣ ਚੜਿਆ ਇਹਦਾ ਉੱਪਰ, ਤੇ ਬੂਥੀ ਬਾਥੀ ਵੀ ਚੰਗੀ ਇਹਦੀ।
ਹਾਂਜੀ।
ਠੀਕ ਆ, ਬੇਸ ਕੁਆਲਿਟੀ ਬੜੀ ਚੰਗੀ, ਕੱਦ ਕਾਠ ਵੱਲੋਂ ਵੀ ਚੰਗੀ ਆ। ਬਹਿਣੀ ਵਾਲਾ ਥਣ ਜਿਹੜਾ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਨੇ ਆ, ਪੂਰਾ ਚੜਿਆ ਵਾ। ਆਹ ਵੇਖੋ ਜੀ, ਅਗਲੇ ਥਣ ਦੀ ਤਿੱਲੜ ਆ। ਬਾਕੀ ਤਿੰਨੇ ਥਣ ਇੱਕੋ ਜਿਹੇ। ਬਾਕੀ ਥਣਾਂ 'ਚ ਵਾਧ ਘਾਟ ਨਹੀਂ ਆਈ ਕੋਈ?
ਬਾਕੀ ਥਣਾਂ ਦੀ ਫੁੱਲ ਗਰੰਟੀ।
ਅੱਛਾ ਜੀ।
ਥਣ ਦੀ, ਪਿੱਛੇ ਦੀ, ਬਾਕੀ ਜੋ ਫੁੱਲ ਗਰੰਟੀ ਹੋਊਗੀ।
ਠੀਕ ਆ।
ਹਾਂਜੀ।
ਅਜੇ ਬੋਲੇ ਤੇ ਹੀ ਆ?
ਬੋਲੇ ਤੇ ਆ, ਸੂਈ ਨੂੰ ਚੌਥਾ ਦਿਨ ਆ।
ਠੀਕ ਆ, ਤੋਰੀਏ ਵੀਰ ਜੀ ਇਹਨੂੰ।
ਕੋਈ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਆਹ ਵੇਖੋ ਜੀ, ਕੱਦ ਕਾਠ ਵੱਲੋਂ ਚੈੱਕ ਕਰ ਲਓ ਜੀ, ਬਹੁਤ ਚੰਗੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਜਰਸੀ ਵਾਲਾ ਫੇਸ ਹੈ ਜੀ ਇਹਦਾ।
ਕੱਦ ਚੈੱਕ ਕਰੋ ਜੀ ਕਰਮ ਵਾਲੀ ਦਾ, ਹਵਾਨਾ ਵੀ ਚੈੱਕ ਕਰ ਲਓ, ਕੁਆਲਿਟੀ ਦੀ ਆ ਪੂਰੀ। ਕਮਾਲਾ ਵੀਰ, ਸੋਹਣੀ ਆ ਜੀ, ਚੰਗੀ ਸ਼ੌਕੀਨ ਆ। ਬਾਕੀ ਇੱਕ ਕਮੀ ਆ ਇਹਦੇ ਵਿੱਚ, ਉਹ ਤੁਹਾਨੂੰ ਵੀਰ ਨੇ ਦੱਸਤੀ ਆ। ਤੇ ਜੇ ਸਾਡੇ ਕੋਲ ਜਿਹੜੀ ਚੀਜ਼ ਨਾ ਦਿਖਾਈ ਗਈ ਹੋਵੇ, ਆ ਕੇ ਵੇਖ ਲਿਓ ਜੀ। ਕਈ ਵੀਰ ਕਮੈਂਟ ਕਰ ਦਿੰਦੇ ਆ ਵੀ ਆਹ ਚੀਜ਼ ਦਿਖਾਈ ਨਹੀਂ ਤੁਸੀਂ। ਹਾਂਜੀ ਵੀਰ ਜੀ।
ਬਾਕੀ ਵੀਰ ਜੀ, ਜੇ ਕੋਈ ਚੀਜ਼ ਦੀ ਹੋਰ ਲਾਮਾ ਹੋਊਗਾ, ਉਹਦਾ ਆਉਣ ਜਾਣ ਦਾ ਕਿਰਾਇਆ ਆਪਾਂ ਦੇਵਾਂਗੇ ਜਿਹੜਾ ਵੀਰ ਹਾਂਜੀ।
ਜੇ ਕੋਈ ਹੋਰ ਕਮੀ ਹੋਊਗੀ, ਹਨਾ? ਠੀਕ ਆ, ਬਾਕੀ ਜਿਹੜੀ ਹੈਗੀ ਉਹ ਤੁਸੀਂ ਆਪ ਹੀ ਦੱਸ ਦਿਓ।
ਜਿਹੜੀ ਪਹਿਲਾਂ ਦੱਸਤੀ ਹੈ, ਬਾਕੀ ਜੇ ਦੁੱਧ ਨਾ ਹੋਊਗਾ, ਉਹਦਾ ਵੀ ਆਪਾਂ ਲਾਮੇਦਾਰ ਹੋਵਾਂਗੇ।
ਠੀਕ ਆ ਜੀ।
ਹਾਂਜੀ।
ਹੁਣ 16 ਕਿਲੋ ਬੋਲਾ ਹੀ ਆ।
16 ਕਿਲੋ ਬੋਲਾ ਹੀ ਆ ਜੀ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਇਹ 20 ਪਲੱਸ ਹੀ ਦਊਗੀ।
ਠੀਕ ਹੈ, 20 ਪਲੱਸ ਕਰ ਜੂਗੀ।
ਹਾਂਜੀ।
ਠੀਕ ਹੈ ਜੀ, ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 45 ਕਰ ਲਈਏ, ਜੋ ਮਰਜ਼ੀ ਕਰ ਲਈਏ, 42,000 ਦੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਕਰਾਂਗੇ ਜੀ।
ਕਿੰਨਾ ਕਰ ਦੋਗੇ?
2000 ਕਰ ਦਾਂਗੇ।
40 ਦੀ?
40 ਦੀ ਦੇ।
ਆਏ ਗਏ ਦੀ ਉਹ ਚੋਂ ਛੋੜ ਕਰ ਦਿਓ।
ਕੋਈ ਨਹੀਂ, ਜ਼ਰੂਰ ਕਰਾਂਗੇ।
ਪਿੱਛੇ ਇਹਦੇ ਵੱਛਾ ਜੇ, ਆਹ ਵੇਖ ਲਓ ਜੀ, ਸੂਈ ਤਾਜੀ ਆ, ਐਟਮ ਤੇ 16 ਲੀਟਰ ਬੋਲਾ, ਚੰਗੀ ਸੋਹਣੀ ਸੁਨੱਖੀ ਆ। ਬਾਕੀ ਆ ਕੇ ਤੁਸੀਂ ਵੀ ਤਸੱਲੀ ਕਰ ਲਿਓ ਜੀ। ਆ ਦੂਜੇ ਨੰਬਰ ਵਾਲੀ ਬਾਰੇ ਦੱਸੋ ਭਾਜੀ।
ਇਹ ਵੀਰ ਜੀ ਜਰਸੀ ਵੱਛੀ ਹੈ, ਗੱਭਣ ਆ।
ਹਾਂਜੀ, ਗੱਭਣ ਆ ਜੀ ਇਹ?
ਗੱਭਣ, ਗੱਭਣ ਆ।
ਠੀਕ ਹੈ ਜੀ। ਕਿੰਨਾ ਟਾਈਮ ਲੈ ਜੂਗੀ ਇਹ?
ਇਹ 5 ਤੋਂ 4 ਦਿਨ ਲੈ ਜੂਗੀ।
5 ਤੋਂ 4 ਦਿਨ ਲੈ ਜੂਗੀ। ਠੀਕ ਹੈ ਜੀ। ਸੂਆ ਇਹਦਾ ਕਿੰਨਵਾਂ ਜੀ?
ਸੂਆ ਦੂਜਾ ਜੀ।
ਦੂਜਾ ਸੂਆ। ਖੋਲ ਵੀਰ ਇਹਨੂੰ ਤੋਰੀਏ। ਆਹ ਵੇਖੋ ਜੀ, ਸੋਹਣੀ ਆ, ਜਿੱਡੀ ਕੁ ਜਰਸੀਆਂ ਦਾ ਕੱਦ ਹੁੰਦਾ, ਓਡਾ ਹੀ ਕੱਦ ਇਹਦਾ ਵਾ।
ਬਾਕੀ ਜਾਤ ਚੰਗੀ ਆ।
ਕਾਲੀ ਆ ਜਰਸੀ, ਤੇ ਇਹ ਜਿਹੜੀਆਂ ਜਰਸੀਆਂ ਇਹਨਾਂ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਮੱਝਾਂ ਵਰਗਾ। ਆਹ ਵੇਖੋ, ਗਰਮੀਆਂ 'ਚ ਇਹਨਾਂ ਨੇ ਕਾਢ ਕੱਢਣੀ ਆ, ਕੋਈ ਧੁੱਪ ਛਾਂ ਦੀ ਪਰਵਾਹ ਨਹੀਂ ਇਹਨਾਂ ਨੂੰ, ਜਿੱਥੇ ਮਰਜ਼ੀ ਬੰਨ੍ਹ ਦੋ। ਆਹ ਵੇਖੋ ਜੀ, ਥਣ ਥੁਣ ਬੜਾ ਚੰਗਾ ਵਾ। ਆਹ ਵੇਖ ਸਕਦੇ, ਲੈ ਜਾਓ ਵੀਰ ਜੀ, ਥਣ ਬਹੁਤ ਸੋਹਣਾ ਲੱਗਾ ਵੀਰ ਜੀ ਇਹਨੂੰ।
ਬਾਕੀ ਜਾਤ ਵੀ ਚੰਗੀ ਆ, ਤੁਹਾਨੂੰ ਪਤਾ ਵੀ।
ਹਾਂਜੀ, ਹਾਂਜੀ, ਹਾਂਜੀ।
ਜਰਸੀ ਲੱਭਦੀ ਘੱਟ ਆ।
ਜੀ। ਆਹ ਵੇਖੋ ਜੀ, ਕੁਆਲਿਟੀ ਪੂਰੀ ਚੰਗੀ ਹੈ।
ਬਾਕੀ ਉਹੋ ਜਿਹੀ ਨਹੀਂ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਬਹਿ ਜਾਓ ਬੰਦਾ।
ਆਹ ਜਿਹੜੀ ਪਹਿਲਾਂ ਦਿਖਾਈ ਵੀਰ ਜੀ, ਰੱਸੀ ਪਾਉਣੇ ਇਹਨੂੰ?
ਨਾ ਜੀ ਵੀਰ, ਕੇ ਇਹਨੂੰ ਰੱਸੀ ਨਹੀਂ ਪਾਉਣੀ, ਇਹ ਵੀ ਉਦਾਂ ਹੀ।
ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ ਹੈ ਵੀ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਜੀ ਗੱਭਣ ਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ 45,000 ਰੁਪਈਆ ਜੀ।
ਦੇਣੀ ਕਿੰਨੇ ਦੀ ਦੱਸੋ?
40,000 ਦੀ ਦੇ ਦਾਂਗੇ।
ਉਹ ਚ ਛੋਟ ਛੂਟ ਹੋ ਜੂਗੀ?
ਕਰਾਂਗੇ ਜ਼ਰੂਰ ਵੀਰ ਦਾ।
ਖੁੱਲੀ ਹੋ ਜੂਗੀ ਹਿਸਾਬ ਨਾਲ?
ਨਹੀਂ, ਥੋੜਾ ਬਹੁਤਾ ਮਾਣ ਤਾਣ ਜ਼ਰੂਰ ਕਰਾਂਗੇ।
ਫੋਨ ਕਰ ਲੈ ਜਿਹਨੂੰ ਪਸੰਦ ਹੋਵੇ।
ਹਾਂਜੀ।
ਇਹ ਤਾਂ ਗਿਫਟ ਹੀ ਆ ਗਰਮੀਆਂ ਦਾ।
ਗਿਫਟ ਹੀ ਆ ਜੀ।
ਜੀ। ਹਾਂਜੀ। ਮੁੱਲ ਬਿਲਕੁਲ ਜਾਇਜ਼ ਆ ਵੀਰ ਦਾ। ਥਣਾਂ ਥੁਣਾਂ ਦੀ ਓਕੇ ਆ ਵੀਰ ਜੀ?
ਵੀਰ ਜੀ, ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਆਹ ਤੀਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਪਹਿਲਣ ਵੱਛੀ ਸੂਈ ਜੋ, ਇਹ ਵੀ ਜਰਸੀ।
ਅੱਛਾ, ਪਹਿਲੇ ਸੂਏ ਹੀ ਆ।
ਪਹਿਲੇ ਸੂਏ ਸੂਈ, ਇਹ ਕੱਲ ਦੀ ਸੂਈ ਜੋ।
ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਇਸ ਟਾਈਮ 10 ਕਿਲੋ ਹੋਊਗਾ।
10 ਕਿਲੋ ਦੁੱਧ ਵਾ।
ਹਾਂਜੀ।
ਠੀਕ ਆ, ਬੱਚਾ ਕੀ ਇਹਦੇ ਮਗਰ?
ਮਗਰ ਵੱਛੀ ਜੋ ਇਹਦੇ।
ਅੱਛਾ, ਆਹ ਵੱਛੀ ਹੈ ਜੀ।
ਹਾਂਜੀ।
ਆਹ ਵੇਖੋ ਜੀ, ਬਾਕੀ ਆਹ ਵੇਖ ਸਕਦੇ ਆ ਤੁਸੀਂ, ਡਾਕਟਰਾਂ ਦੀਆਂ ਗਲਤੀਆਂ ਵਾ, ਇਹ ਬੰਦੇ ਦੀ ਕੋਈ ਗਲਤੀ ਨਹੀਂ ਗੀ।
ਬੰਦੇ ਦੀ ਕੋਈ ਗਲਤੀ ਨਹੀਂ ਆ।
ਕਿਉਂ ਜਰਸੀ ਦੇ ਉਹ ਬੱਚਾ ਤੁਸੀਂ ਵੇਖ ਲਓ ਵੀ ਉਹ ਜਰਸੀ HF ਆ ਤੇ HF ਦਾ ਬੱਚਾ ਦੂਜਾ ਵਾ।
HF ਪਾਤਾ, ਸਾਹੀਵਾਲ ਦਾ ਪਾਤਾ।
ਹਾਂ ਠੀਕ
ਹਾਂਜੀ, ਬਾਕੀ ਆਪਣੀ ਤਸੱਲੀ ਕਰਨ, ਜੇ ਕੋਈ ਮੇਰਾ ਡੰਗਰ ਮੈਲਾ ਨਾ ਮਾਰਦਾ ਹੋਊਗਾ, ਜੇ ਕੋਈ ਆਖੇ ਤਾਂ ਉਹਦੇ ਲਾਮੇਦਾਰ ਹੋਵਾਂਗੇ। ਆਹ ਵੇਖੋ ਗਾਂ ਤਾਜੀ ਸੂਈ ਮੈਲਾ ਮਾਰਨ।
ਜੀ ਜੀ ਜੀ। ਹਾਂਜੀ ਹਾਂਜੀ, ਉਹ ਟਿਊਬ ਤੋਂ ਪਤਾ ਲੱਗ ਜਾਣਾ, ਜਿਹੜਾ ਆਊਗਾ ਉਹਨੂੰ ਪਤਾ ਲੱਗ ਜਾਣਾ ਵੇਖ ਕੇ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਕੋਲ 10 ਕਿਲੋ ਦੁੱਧ।
ਇਹਦੇ ਕੋਲ 10 ਕਿਲੋ ਆ ਜੀ।
ਕਿੰਨੇ ਦਿਨ ਦੱਸਿਆ ਸੂਈ ਨੂੰ?
ਅੱਜ ਸੂਈ ਨੂੰ ਦੂਜਾ ਦਿਨ ਜੋ।
ਦੂਜਾ ਦਿਨ।
ਹਾਂਜੀ,
ਠੀਕ ਹੈ ਜੀ। ਥਣ ਥੁਣ ਵੀਰ ਜੀ ਇਹਦੇ ਕਿੱਦਾਂ?
ਥਣ ਥੁਣ ਓਕੇ ਵੀਰ ਜੀ, ਇਹ ਵੀ ਵੈ ਇਦਾਂ ਵੰਗਾ ਨਹੀਂ ਕਿਸੇ ਨੂੰ ਵੀ ਪੈਣਾ।
ਵਾਧ ਘਾਟ ਤਾਂ ਨਹੀਂ ਆਈ ਕੋਈ?
ਨਾ ਜੀ ਨਾ,
ਆਹ ਵੇਖੋ ਫਿਕਸ ਆਰਡਰ ਵਾਲੀ ਆ, ਪਹਿਲਾ ਸੂਆ। ਖੋਲੋ ਵੀਰ ਜੀ ਇਹਨੂੰ ਵੀ। ਵੇਖ ਸਕਦੇ ਆ ਇਹ ਵੀ ਕੁਆਲਿਟੀ ਦੀ ਆ।
ਇਹ ਵੀ ਜਰਸੀ ਆ, ਪੂਰੀ ਠੰਡੀ ਵੀਰ ਜੀ, ਭਾਵੇਂ ਇੱਥੇ ਰੱਸੀ ਪਾਉਣ ਤੋਂ ਬਿਨਾ ਭਾਵੇਂ ਇੱਥੇ ਖੋਲ ਕੇ ਲੈ ਜਾਓ।
ਬਾਕੀ ਠੰਡੀ ਆ ਨਾ ਵੀਰ, ਰੱਸੀ ਪਾਉਣ ਤੋਂ ਬਿਨਾਂ ਹੀ। ਲੈ ਜਾਓ ਲੈ ਜਾਓ। ਆਹ ਵੇਖੋ ਮੁੱਠੀ ਦੀ ਚਵਾਈ ਵਾਲਾ ਥਣ ਆ, ਫਿਕਸ ਆਰਡਰ ਵਾਲੀ ਆ। ਆਹ ਵੇਖੋ ਜੀ ਸੋਹਣੀ ਆ, ਪੂਰੀ ਸ਼ੌਕੀਨ ਆ ਕਿ ਜਿੱਦਾਂ ਦੀ ਹੈਗੀ ਵਿਚਾਰੀ। ਆਹ ਵੇਖੋ ਜੀ, ਬਾਕੀ ਜਰਸੀਆਂ ਲੱਭਦੀਆਂ ਨਹੀਂ ਆ ਜਿਹੜੇ ਮੁੱਲੀ ਵੀਰ ਦੇਣ ਡਿਆ ਵਾ। ਤੇ ਦੋ ਦੇਣੀਆਂ ਇਹ ਮਗਰੇ ਦੇ ਵੱਛੀ ਆ ਜੀ।
ਇਹ ਤੇ ਗਿਫਟ ਆ ਕੇ ਜਿਹਨੇ ਦੋ ਲੈਣੀਆਂ ਇੱਕ ਦੇ।
ਆਹ ਵੇਖੋ। ਹਾਂਜੀ ਹਾਂਜੀ ਹਾਂਜੀ। ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ?
ਵੀਰ ਜੀ ਦੁੱਧ ਦੇ 13 ਤੋਂ 14 ਕਿਲੋ ਚਵਾ ਦੂਗੀ।
ਠੀਕ ਹੈ ਜੀ, ਸਹੀ ਆ।
ਹਾਂਜੀ,
ਤੇ ਮੁੱਲ ਕਿੰਨਾ ਕੁ ਇਹਦਾ?
ਮੁੱਲ ਇਹਦਾ ਮੈਂ ਦੇਣਾ 50,000 ਕਰ ਦਈਏ।
50 ਕਰ ਦੋ ਭਾਵੇਂ। ਦੰਦਾਂ ਜਾਂ ਕਿੱਦਾਂ ਜੀ?
ਇਹ ਮੂੰਹ ਚਾਰ ਦੰਦ ਜੋ।
ਅੱਛਾ, ਮੂੰਹ ਤੇ ਚਾਰ ਦੰਦ ਆ।
ਹਾਂਜੀ,
ਠੀਕ ਹੈ ਜੀ, ਮਰਜ਼ੀ ਹੈ ਤੁਹਾਡੀ, ਜੇ ਵੇਚਣੀ ਆ ਤੇ ਫਿਰ ਉਸ ਹਿਸਾਬ ਨਾਲ ਮੁੱਲ ਕਰ ਲਓ।
45,000 ਦੀ ਦੇ ਦਾਂਗੇ ਵੀਰ ਜੀ।
ਤੇ ਤੁਸੀਂ 50 ਕਰ ਲਓ ਕਿ ਕਿਸੇ ਨੇ ਫੋਨ ਨਹੀਂ ਕਰਨਾ।
ਇਹ ਤੇ ਗੱਲ ਹੈਗੀ ਆ,
ਫੇਰ ਕਸੂਰ ਕੱਢਣਾ ਤੇ ਵੀਡੀਓ ਵਾਲੇ ਦੀ ਗਲਤੀ ਹੈ, ਵੀਡੀਓ ਨਹੀਂ ਚੰਗੀ ਬਣਾਈ।
45,000 ਦੀ ਦੇ ਦਾਂਗੇ ਵੀਰ ਜੀ।
ਹੈਂ?
ਹੋਰ ਦੱਸੋ,
ਠੀਕ ਹੈ ਜੀ। ਉਹ ਚ ਹੈਗਾ ਕੋਈ ਕਸਰ?
ਕਰ ਦਾਂਗੇ ਕਸਰ ਵੀਰ ਜੀ, ਮਾਨ ਤਾਨ ਫੁੱਲ ਕਰਾਂਗੇ, ਖੁੱਲਾ ਕਰ ਦਾਂਗੇ, 3000 ਦਾ ਹੀ ਕਰ ਦਾਂਗੇ, 42,000 ਦੀ।
ਖੁੱਲਾ ਕਰ ਦੋਗੇ ਹੈਂ? ਠੀਕ ਹੈ ਜੀ, 42,000 ਦੀ। ਲਓ ਜੀ, ਵੀਰ ਨੂੰ ਫੋਨ ਕਰ ਲਿਓ। ਆਹ ਵੇਖੋ ਜੀ, ਬਹੁਤ ਸੋਹਣੀ ਆ, ਆ ਕੇ ਤੁਸੀਂ ਵੀ ਤਸੱਲੀ ਕਰ ਲਿਓ। ਹੁਣ ਗਿਫਟ ਦਿਖਾਈਏ ਲਾਸਟ ਵਾਲਾ।
ਗਿਫਟ ਖਾਈਏ।
ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਸੂਆ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ। ਹੁਣ ਇਹ ਲਿਆਂਦੀ ਹਲੇ ਲਾਈ ਆ,
ਤੇ ਭਾਜੀ ਗਿਫਟ ਦੇਣਾ ਤਾਂ ਧੁੱਪੇ ਹੀ ਬੰਨਤੀ ਵਿਚਾਰੀ।
ਉਹ ਹਾਲੇ ਲਾ ਕੇ ਹਟੇ ਟੈਂਪੂ ਚੋਂ।
ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਤੁਹਾਨੂੰ ਦੁੱਧ ਤੇਰੇ ਕੋਲ 7 ਕਿਲੋ ਜੋ, ਪਰ ਇਹਦੇ ਅਗਲੇ ਥਾਂ 'ਚ ਧਾਰਾਂ ਘੱਟ ਜੋ ਬਹਿਣੀ ਵਾਲ ਦੇ।
ਆਹ ਵੇਖੋ ਥਣ ਵੇਖੋ ਜੀ। ਕਿਹੜੇ ਚ? ਅੱਛਾ ਜੀ, ਬਾਕੀ ਹੋਰ ਕੋਈ ਗਲਤ ਨਹੀਂ।
ਹਾਂਜੀ, ਬਾਕੀ ਕੋਈ ਚੀਜ਼ ਦਾ ਲਾਮਾ ਨਹੀਂ ਹੈ।
ਸੂਈ ਪਤਾ ਕਿੰਨੇ ਕੁ ਚਿਰ ਦੀ ਹੋਊ?
ਸੂਈ ਦਾ ਨਹੀਂ ਪਤਾ ਵੀਰ ਜੀ ਆਪਾਂ ਨੂੰ।
ਠੀਕ ਹੈ ਜੀ।
ਹਾਂ, ਐਵੇਂ ਜਿਹੜੀ ਗੱਲ ਨਾ ਬਣੀ ਦਾ ਵੀ ਨਹੀਂ ਪਤਾ ਵੀ ਜਿਹੜੀ ਗੱਲ ਐਵੇਂ ਕਰਕੇ ਭਲਕ ਲਾਮਾ ਲਈਏ, ਉਹ ਗੱਲ 'ਚ ਮਜ਼ਾ ਨਹੀਂ ਆ।
ਬਣੀ ਬੁਣੀ ਦਾ ਪਤਾ ਕਿ ਟੀਕਾ ਟੂਕਾ ਲੱਗਾ ਹੋਵੇ? ਠੀਕ ਆ, ਚੈੱਕ ਕਰਾ ਲਿਓ, ਕਈ ਵਾਰ ਸੂਣ ਵਾਲੀਆਂ ਨਿਕਲ ਆਉਂਦੀਆਂ ਜੀ।
ਉਹ ਚਲੋ ਅਗਲੇ ਦੀ ਮੁਕੱਦਰ, ਆਪਾਂ ਕਿਹੜੀਆਂ ਰੱਖਣੀਆਂ ਵੀ ਜਾਂ ਆ ਗਈਆਂ ਤੇ ਚਲ ਗਈਆਂ।
ਠੀਕ ਠੀਕ। ਤੇ ਦੁੱਧ ਹੁਣ 7 ਕਿਲੋ ਦੁੱਧ।
ਦੁੱਧ ਤੇਰੇ ਕੋਲ 7 ਕਿਲੋ ਆ। ਹਾਂਜੀ
ਠੀਕ ਆ, ਖੋਲੋ ਤੋਰੋ ਵੀਰ ਜੀ ਇਹਨੂੰ। 7 ਕਿਲੋ ਦੁੱਧ ਵਾਲੀ ਆ, ਬਹੁਤ ਹੀ ਸੋਹਣੀ ਆ ਜੀ, ਆਹ ਵੇਖ ਸਕਦੇ ਆ। ਬਾਕੀ ਕਈ ਵਾਰ ਸੰਭਾਲ ਘੱਟ ਹੋਈ ਹੁੰਦੀ ਆ ਤਾਂ ਕਰਕੇ। ਆਹ ਵੇਖੋ ਜੀ, ਥਣ ਜਿਹੜੇ ਲੱਗੇ ਬਹੁਤ ਸੋਹਣੇ ਆ, ਅਗਲੇ ਥਣ ਚ ਧਾਰਾਂ ਘੱਟ ਆ ਜੀ। ਬਹਿਣੀ ਵਾਲੇ ਬੰਨੇ ਵੀਰ ਜੀ।
ਹਾਂਜੀ, ਬਹਿਣੀ ਵਾਲੇ ਆ ਅਗਲੇ ਬੰਨੇ ਥਾਂ 'ਚ ਧਾਰਾਂ ਘੱਟ, ਉਹਦਾ ਨਹੀਂ ਕੋਈ ਚੱਕਰ।
ਆਹ ਵੇਖੋ। ਠੀਕ ਆ, ਲੈ ਆਓ ਜੀ।
ਵੱਡੀ ਆ ਉਦਾਂ ਤੇ 20 ਲੀਟਰ ਵਾਲੀ ਜਾਪਦੀ ਜਿੱਡਾ ਕੱਦ ਇਹਦਾ।
ਹਾਂਜੀ ਹਾਂਜੀ।
ਆਹ ਵੇਖੋ ਜੀ, ਆਹ ਵੇਖੋ ਜੀ, ਕਰੋ ਚੈੱਕ ਇਹਨੂੰ। ਵੱਡੀ ਆ ਜੀ, ਬਾਕੀ ਚੰਗੀ ਸੋਹਣੀ ਸੁਨੱਖੀ ਆ। ਹਾਂਜੀ ਵੀਰ ਜੀ, ਦੁੱਧ ਫੇਰ ਸੱਜਰ ਨੇ ਕਿੰਨਾ ਕੁ ਚਵਾਇਆ ਹੋਊਗਾ ਤੁਹਾਡੇ ਆੜੀ ਇਹਨਾਂ ਨੇ?
ਉਹ ਦੇ ਵੀ ਅਸੀਂ 15-16 ਕਿਲੋ ਚੋਇਆ ਵਾ।
ਹਾਂਜੀ,
ਤੇ ਬਾਕੀ ਵੇਖੋ ਆਪੋ ਆਪਣੀ ਸੇਵਾ। ਹੁਣ ਤੇ 7 ਕਿਲੋ ਜੋ ਐਵੇਂ ਜਿਹੜੀ ਗੱਲ ਐ, ਐਵੇਂ ਉਲਾਮਾ ਅਗਲੇ ਕੋਲ ਲਈਏ, ਪਹਿਲੀ ਵੀਡੀਓ ਆ, ਉਹ ਕੰਮ ਨਹੀਂ ਕਰਨਾ, ਨਾ ਤਾਂ ਉਹਦਾ ਝੂਠ ਮਾਰ ਕੇ ਦਿੱਤਾ, ਨਾ ਅੱਜ ਤੱਕ ਦਵਾਂਗੇ।
ਠੀਕ। ਹਾਂ ਜੀ, ਤੇ ਮੁੱਲ ਦੱਸੋ ਫੇਰ।
ਮੁੱਲ ਮੈਂ ਦੇਣਾ 20,000 ਰੁਪਏ ਕਰ ਲਈਏ,
ਤੁਸੀਂ ਹੁਣ ਮੁਕਰੋ ਨਾ, ਤੁਸੀਂ ਕਿਹਾ ਜਿੰਨੇ ਕਿਲੋ ਦੁੱਧ ਓਨੇ ਕਿਲੋ ਓਨੇ ਹਜ਼ਾਰ।
12,000 ਦੀ ਦੇ ਦਾਂਗੇ।
ਠੀਕ ਹੈ ਜੀ, ਮਾਣ ਤਾਣ ਹੋਊਗਾ, ਕਿੰਨਾ ਕਰ ਦੋਗੇ?
ਹਾਂਜੀ, ਮਾਨ ਤਾਨ ਕਰ ਦਾਂਗੇ, 1000 ਰੁਪਈਆ ਹੋਰ ਕਰ ਦਾਂਗੇ,
ਦੋ ਦਾ ਕਰ ਦੋ ਪਰਾਂ, ਦੋ 10,000 ਦੀ।
ਚਲੋ ਕਰ ਦਾਂਗੇ ਤੁਸੀਂ।
ਆਹ ਵੇਖੋ ਜੀ, ਇਹਦੇ ਵਿੱਚ ਛੋਟ ਹੀ ਹੋਣੀ ਆਪਣੀ ਮਰਜ਼ੀ ਨਾਲ ਜਿੰਨੀ ਵੀਰ ਨੇ ਕਰਤੀ 10,000 ਦੇ ਵਿੱਚੋਂ, ਹਨਾ।
ਹਾਂਜੀ, ਵਾਹ, ਤੁਹਾਡਾ ਮਾਣ ਹੈ ਪਹਿਲੀ ਵੀਡੀਓ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਬਸ ਵੀਰ ਜੀ, ਬਾਕੀ ਵੀਰ ਭਰਾ ਨੂੰ ਇਹ ਆ ਵੀ ਆਪਣੀ ਆਓ, ਦੋ ਟਾਈਮ ਤਸੱਲੀ ਕਰੋ, ਫਿਰ ਆਪਣਾ ਲਓ, ਪੈਸੇ ਖਰਚ ਦੇਣੇ।
ਹਾਂਜੀ ਜੀ ਜੀ, ਠੀਕ ਹੈ ਜੀ। ਆਹੀ ਚਾਰ ਆ ਜੀ, ਚਾਰੇ ਵੇਖ ਲਓ, ਸੋਹਣੀਆਂ ਵਾ, ਚੰਗੀਆਂ ਵਾ।
ਹਾਂਜੀ, ਬਾਕੀ ਜਰਸੀਆਂ ਦਾ ਇਹ ਆ ਵੀ ਗਰਮੀ ਦਾ ਤੋਹਫੇ ਆ।
ਹਾਂਜੀ, ਕੁਆਲਿਟੀ ਦੀਆਂ ਵਾ।
ਹਾਂਜੀ
ਤਸੱਲੀ ਤੁਸੀਂ ਪੈਸੇ ਖਰਚਣੇ, ਆ ਕੇ ਖੁਦ ਵੀ ਤਸੱਲੀ ਕਰ ਲਿਓ। ਜਿੰਨਾ ਚਿਰ ਤਸੱਲੀ ਨਾ ਆਈ ਓਨਾ ਚਿਰ ਵੀਰ ਦੇ ਹੱਥ ਪੈਸੇ ਨਾ ਰੱਖਿਓ।
ਹਾਂਜੀ, ਆਪਣੀ ਪਹਿਲਾਂ ਤਸੱਲੀ ਫਿਰ ਪੈਸੇ।
ਜੇ ਤਸੱਲੀ ਹੋਊਗੀ ਤੇ ਪੈਸੇ ਦਿਓ, ਜੇ ਨਾ ਆਈ ਤੇ ਨਾ ਦਿਓ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਵੀ ਕਿਸਮ ਦਾ ਉਲਾਂਭਾ ਨਹੀਂ ਰਹਿੰਦਾ ਜਦੋਂ ਵੀ ਤਸੱਲੀ ਕੀਤੀ ਹੁੰਦੀ ਤੁਸੀਂ ਆਪ। ਧੰਨਵਾਦ ਜੀ।